ਪੰਜਾਬ ਦੇ ਲੋਕ ਜੇਕਰ ਹਿਮਾਚਲ ਘੁੰਮਣ ਜਾਣਾ ਚਾਹੁੰਦੇ ਨੇ ਤੇ ਇਹ ਖਬਰ ਜਿਹੜੀ ਆ ਜ਼ਰੂਰ ਸੁਣ ਲੈਣ, ਕਿਉਂਕਿ ਹਿਮਾਚਲ ਦੇ ਵਿੱਚ ਭਾਰੀ ਮੀਂਹ ਦੇ ਨਾਲ ਕਈ ਸੜਕਾਂ ਜਿਹੜੀਆਂ ਬੰਦ ਕਰ ਦਿੱਤੀਆਂ ਗਈਆਂ ਨੇ। ਦੱਸਦੇ ਕਿ 72 ਸੜਕਾਂ ਜਿਹੜੀਆਂ ਉਹ ਬੰਦ ਕਰ ਦਿੱਤੀਆਂ ਗਈਆਂ ਨੇ ਤੇ ਆਵਾਜਾਈ ਜਿਹੜੀ ਆ ਉਹ ਰੋਕ ਦਿੱਤੀ ਗਈ ਹੈ ਤੇ ਸੜਕਾਂ ਜਿਹੜੀਆਂ ਉਹ ਬੰਦ ਕੀਤੀਆਂ ਗਈਆਂ ਨੇ, ਕਿਉਂਕਿ ਪਿਛਲੇ ਦਿਨੀ ਵੀ ਹਿਮਾਚਲ ਦੇ ਵਿੱਚ ਲਗਾਤਾਰ ਭਾਰੀ ਮੀਂਹ ਪੈ ਰਿਹਾ ਸੀ, ਜਿਸ ਦੇ ਚੱਲਦੇ ਕਈ ਸੜਕਾਂ ਜਿਹੜੀਆਂ, ਕਈ ਪੁਲ ਜਿਹੜੇ ਆ ਨੁਕਸਾਨੇ ਗਏ ਸੀ, ਪਾਣੀ ਪੁਲ ਤੱਕ ਪਹੁੰਚ ਚੁੱਕਿਆ ਸੀ ਤੇ ਮਲਬਾ ਵੀ ਨੀਚੇ ਆ ਚੁੱਕਿਆ ਸੀ ਤੇ ਲੈਂਡਸਲਾਈਡ ਦੇ ਚੱਲਦੇ ਵੀ ਇਹ ਸੜਕਾਂ ਜਿਹੜੀਆਂ ਬੰਦ ਕਰ ਦਿੱਤੀਆਂ ਗਿਆ। ਇਹ ਜ਼ਿਆਦਾਤਰ ਹੀ ਪੰਜਾਬ ਦੇ ਲੋਕ ਜਿਹੜੇ ਨੇ ਉਹ ਜ਼ਿਆਦਾਤਰ ਹਿਮਾਚਲ ਘੁੰਮਣ ਜਾਂਦੇ ਨੇ, ਕਈ ਲੋਕ ਉੱਥੇ ਜਾਂਦੇ ਨੇ ਹਿਮਾਚਲ, ਤੇ ਉਹ ਖਬਰ ਇਹ ਜ਼ਰੂਰ ਸੁਣ ਲੈਣ, ਕਿਉਂਕਿ ਰਸਤੇ ਦੇ ਵਿੱਚ ਉਹਨਾਂ ਨੂੰ ਕਈ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ, ਕਿਉਂਕਿ 72 ਸੜਕਾਂ ਜਿਹੜੀਆਂ ਨੇ ਉਹ ਬੰਦ ਕਰ ਦਿੱਤੀਆਂ ਗਈਆਂ ਨੇ। ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਕਿੱਥੇ ਕਿੱਥੇ ਕਿਹੜੀਆਂ ਸੜਕਾਂ ਜਿਹੜੀਆਂ ਉਹ ਬੰਦ ਕੀਤੀਆਂ ਗਈਆਂ ਨੇ। ਦੱਸਦੇ ਕਿ ਸੂਬਾਈ ਆਫਤ ਦੇ ਚੱਲਦੇ 70 ਸੜਕਾਂ ਬੰਦ ਕੀਤੀਆਂ ਗਈਆਂ ਨੇ, ਉਹਨਾਂ ਚੋਂ 35 ਸ਼ਿਮਲਾ ਦੇ ਵਿੱਚ ਨੇ ਤੇ 12 ਮੰਡੀ ਦੇ ਵਿੱਚ, 11 ਕਾਂਗੜਾ, 9 ਕੁੱਲੂ ਦੇ ਵਿੱਚ ਅਤੇ ਇੱਕ ਇੱਕ ਊਨਾ, ਸਿਰਮੌਰ ਅਤੇ ਲਾਹੌਲ ਸਪੀਤੀ ਜ਼ਿਲ੍ਹਿਆਂ 'ਚ ਵੀ ਨੇ। ਤੇ ਉਹਨਾਂ ਅਨੁਸਾਰ ਸੂਬੇ 'ਚ ਮੀਂਹ ਕਾਰਨ 10 ਬਿਜਲੀ ਅਤੇ 32 ਜਲ ਸਪਲਾਈ ਯੋਜਨਾਵਾਂ ਵੀ ਪ੍ਰਭਾਵਿਤ ਕਰ ਦਿੱਤੀਆਂ ਗਈਆਂ ਨੇ। ਇਹ ਦੱਸ ਦਈਏ ਕਿ ਹਿਮਾਚਲ ਦੇ ਵਿੱਚ ਪਿਛਲੇ ਦਿਨ ਵੀ ਲਗਾਤਾਰ ਮੀਂਹ ਪੈ ਰਿਹਾ ਸੀ ਤੇ ਮੌਸਮ ਵਿਭਾਗ ਦੇ ਵੱਲੋਂ ਵੀ ਆਉਣ ਵਾਲੇ ਦਿਨਾਂ ਲਈ ਵੀ ਅਲਰਟ ਜਿਹੜਾ ਜਾਰੀ ਕੀਤਾ ਗਿਆ ਹੈ ਕਿ 2 ਸਤੰਬਰ ਦੀ ਵੀ ਉਹਨਾਂ ਨੇ ਇਹ ਚੇਤਾਵਨੀ ਦਿੱਤੀ ਹੈ ਕਿ ਆਉਣ ਵਾਲੇ 2 ਸਤੰਬਰ ਨੂੰ ਭਾਰੀ ਮੀਂਹ ਪੈ ਸਕਦਾ, ਜਿਸ ਦੇ ਚੱਲਦੇ ਕਿ ਲੋਕਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਵੀ ਸਾਹਮਣਾ ਕਰਨਾ ਪੈ ਸਕਦਾ। ਇਸ ਲਈ 72 ਸੜਕਾਂ ਜਿਹੜੀਆਂ ਬੰਦ ਕਰ ਦਿੱਤੀਆਂ ਗਈਆਂ ਨੇ। ਹੋ ਸਕਦਾ ਕਿ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਸੜਕਾਂ ਦੀ ਪਿਛਲੇ ਦਿਨੀ ਜਿਹੜਾ ਮੀਂਹ ਪਿਆ ਸੀਗਾ ਤੇ ਕਾਫੀ ਨੁਕਸਾਨ ਵੀ ਜਿਹੜਾ ਹੋਇਆ ਸੀਗਾ ਤੇ ਮਲਬਾ ਵੀ ਸੜਕਾਂ ਤੇ ਆ ਗਿਆ ਸੀ, ਉਸ ਨੂੰ ਵੀ ਠੀਕ ਕਰਨ ਦੇ ਚੱਲਦੇ ਇਹ ਜਿਹੜਾ ਫੈਸਲਾ ਲਿਆ ਗਿਆ ਹੋਵੇ, 72 ਸੜਕਾਂ ਜਿਹੜੀਆਂ ਉਹ ਬੰਦ ਕੀਤੀਆਂ ਗਈਆਂ ਨੇ। ਇੱਕ ਵਾਰ ਫੇਰ ਦੱਸ ਦਿੰਨੇ ਆ, 35 ਸ਼ਿਮਲਾ ਦੇ ਵਿੱਚ ਨੇ ਤੇ 12 ਮੰਡੀ ਅਤੇ 11 ਕਾਂਗੜਾ, 9 ਕੁੱਲੂ ਅਤੇ ਇੱਕ ਇੱਕ ਊਨਾ, ਸਿਰਮੌਰ ਅਤੇ ਲਾਹੌਲ ਸਪੀਤੀ ਜ਼ਿਲ੍ਹਿਆਂ 'ਚ ਨੇ। ਉਹਨਾਂ ਅਨੁਸਾਰ ਸੂਬੇ 'ਚ ਮੀਂਹ ਕਾਰਨ 10 ਬਿਜਲੀ ਤੇ 32 ਜਲ ਸਪਲਾਈ ਯੋਜਨਾਵਾਂ ਜਿਹੜੀਆਂ ਉਹ ਪ੍ਰਭਾਵਿਤ ਹੋਈਆਂ ਨੇ। ਹਿਮਾਚਲ ਦੇ ਵਿੱਚ ਲਗਾਤਾਰ ਮੀਂਹ ਤੋਂ ਬਾਅਦ 72 ਸੜਕਾਂ ਜਿਹੜੀਆਂ ਉਹਨਾਂ ਤੇ ਆਵਾਜਾਈ ਬੰਦ ਨੇ। ਤਾਂ ਸਥਾਨਕ ਮੌਸਮ ਵਿਭਾਗ ਨੇ 2 ਸਤੰਬਰ ਨੂੰ ਵੀ ਕੁਝ ਥਾਵਾਂ ਤੇ ਭਾਰੀ ਮੀਂਹ ਦੀ ਜਿਹੜੀ ਆ ਚੇਤਾਵਨੀ ਦਿੱਤੀ ਹੈ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।